ਅੱਜ ਦੀ ਮੀਟਿੰਗ ਦਾ ਬੇਸਿਕਲੀ ਇੱਕ ਤਾਂ ਕੋਵਿਡ ਦਾ ਜਿਹੜਾ ਸਕੇਅਰ ਸੀਗਾ, ਕਿਉਂਕਿ ਇੱਥੋਂ ਅ, ਪੇਸ਼- ਜਿਹੜਾ ਲੁਧਿਆਣੇ ਤੋਂ ਪੇਸ਼ੈਂਟ ਆਇਆ ਸੀਗਾ, ਇਹ ਇੱਕ ਐਮਰਜੈਂਸੀ ਸਿਚੁਏਸ਼ਨ ਸੀ, ਇਸ ਕਰਕੇ ਕੋਵਿਡ ਕਰਕੇ, ਤੇ ਦੂਜਾ ਜਿਹੜਾ ਡੈਂਗੀ ਦਾ ਸੀਜ਼ਨ ਸ਼ੁਰੂ ਹੋ ਰਿਹਾ ਉਹਦੇ ਕਰਕੇ, ਤੇ ਤੀਜਾ ਜਿਹੜਾ ਸਾਡਾ ਨਸ਼ਿਆਂ ਦਾ ਚੱਲ ਰਿਹਾ ਉਹਦੇ ਵਾਸਤੇ ਇੱਕ ਨਵਾਂ ਸੈਂਟਰ ਸ਼ੁਰੂ ਕਰ ਰਹੇ ਹਾਂ। ਉਹਦੇ ਵਾਸਤੇ ਕੋਆਰਡੀਨੇਸ਼ਨ ਮੀਟਿੰਗ ਜ਼ਰੂਰੀ ਕਰਾਉਣੀ ਸੀ। ਜਿਹੜੇ ਸਟੇਕ ਹੋਲਡਰ ਹੈ, ਸਾਡੇ ਸਿਵਲ ਸਰਜਨ ਹੋ ਗਏ, ਹੈਲਪਫੁਲ ਐਨ ਜੀ ਓ ਜਿਹੜੇ ਉਹ ਰਨ ਕਰਨਗੇ ਉਹਨਾਂ ਨੂੰ, ਤਜਿੰਦਰ ਜੀ ਔਰ ਐਮ ਐਲ ਏ ਸਾਹਿਬ ਦੀ ਸੁਪਰਵਿਜ਼ਨ, ਇਹ ਸਾਰੇ ਸਟੇਕ ਹੋਲਡਰਸ ਨੂੰ ਇਕੱਠਾ ਬਿਠਾ ਕੇ ਜਿਹੜੀਆਂ ਤੁਹਾਡੀਆਂ ਕੋਈ ਅ, ਕ- ਘੱਟੋ ਘੱਟ ਵੀ ਇੱਥੇ ਪੈਂਤੀ ਚਾਲੀ ਜਿਹੜੀਆਂ ਡਿਫਰੈਂਟ ਐਨ ਜੀ ਓਜ਼ ਉਹਨਾਂ ਦੇ ਰਿਪਰੈਜ਼ੈਂਟੇਟਿਵ ਆਏ ਆ। ਉਹਦੇ 'ਚ ਹਜ਼ਾਰਾਂ ਬੰਦੇ ਆ ਜੀ। ਕੋਈ ਬੰਦਾ ਉਹਦੇ 'ਚ ਕਾਉਂਸਲਿੰਗ 'ਚ ਪਾਰਟੀਸਪੇਟ ਕਰੇਗਾ, ਬਹੁਤ ਸਾਰੇ ਜਿਹੜੇ ਲੋਕ ਆ ਉੱਥੇ ਕੋਈ ਕੁਛ ਲੰਗਰ ਲਗਾਉਣਗੇ, ਤਾਂ ਕਿ ਉਹਦੇ 'ਚ ਜੇਲ੍ਹ ਵਾਲਾ ਮਾਹੌਲ ਨਾ ਹੋਵੇ, ਇੱਕ ਬੜਾ ਵਧੀਆ ਮਾਹੌਲ ਹੋਵੇ, ਸੁਖਾਵਾਂ ਹੋਵੇ ਕੁਛ। ਔਰ ਸਾਰੀਆਂ ਜਿੰਨੀਆਂ ਐਨ ਜੀ ਓ ਆਈਆਂ, ਸਾਰਿਆਂ ਨੇ ਅਸੀਂ ਮਿਲ ਕੇ ਜਿਹੜਾ ਹੈਗਾ ਇੱਕ ਸੈਂਟਰ ਆਫ ਐਕਸੀਲੈਂਸ, ਜਿਹੜਾ ਕਿ ਏਅਰ ਕੰਡੀਸ਼ਨ ਹੋਏਗਾ, ਉੱਥੇ ਸਕਿੱਲ ਡਿਵੈਲਪਮੈਂਟ ਵੀ ਹੋਏਗੀ, ਲੋਕਾਂ ਦੀ ਕਾਉਂਸਲਿੰਗ ਵੀ ਹੋਏਗੀ, ਉਹਨਾਂ ਨੂੰ ਕੰਮ ਸਿਖਾਇਆ ਜਾਏਗਾ ਤੇ ਕੰਮ ਤੇ ਲਾਇਆ ਜਾਏਗਾ। ਇੱਕ ਇਹੋ ਜਿਹਾ ਸੈਂਟਰ ਅਸੀਂ ਮੁੱਲਾਂਪੁਰ ਦੇ ਵਿੱਚ ਬਣਾਉਣ ਜਾ ਰਹੇ ਹਾਂ ਹੈਲਪਫੁਲ ਐਨ ਜੀ ਓ ਦੀ ਮਦਦ ਦੇ ਨਾਲ, ਤਜਿੰਦਰ ਜੀ ਦੀ ਮਦਦ ਦੇ ਨਾਲ। ਐਮ ਐਲ ਏ ਸਾਹਿਬ ਜਿਹੜੇ ਹੈਗੇ ਆ ਸਾਰੀ ਉਹਦੀ ਕਰ ਓਵਰਆਲ ਜਿਹੜੀ ਸੁਪਰਵਿਜ਼ਨ ਕਰਦੇ ਆ, ਸਪੋਰਟਿਵ ਸੁਪਰਵਿਜ਼ਨ ਕਰਨਗੇ। ਔਰ ਇਹ ਅ, ਜਿਹੜਾ ਪੰਜਾਬ ਸਰਕਾਰ ਦਾ ਇਨੀਸ਼ੀਏਟਿਵ ਹੈ, ਇਹ ਪੰਜਾਬ ਵਾਸਤੇ ਬਹੁਤ ਵੱਡਾ ਵਰਦਾਨ ਸਿੱਧ ਹੋ ਰਿਹਾ। ਪਿੰਡਾਂ ਦੀਆਂ ਪੰਚਾਇਤਾਂ ਰੈਜ਼ੋਲੂਸ਼ਨ ਪਾ ਰਹੀਆਂ, ਵਾਰਡ ਕਮੇਟੀਆਂ ਅੱਗੇ ਆ ਰਹੀਆਂ ਔਰ ਪੰਜਾਬ ਦੇ ਸਮੂਹ ਲੋਕ ਅੱਗੇ ਆ ਰਹੇ ਆ, ਤੇ ਸਾਨੂੰ ਇਸ ਵੇਲੇ ਅੱਸੀ ਨੱਬੇ ਪਰਸੈਂਟ ਪ੍ਰੋਬਲਮ ਘਟ ਗਈ ਆ। ਤੇ ਆਉਣ ਵਾਲੇ ਦਿਨਾਂ ਜਿਹੜੇ ਨਸ਼ਾ ਕਰਦੇ ਆ, ਅਸੀਂ ਹੁਣ ਨਸ਼ਾ ਛੁਡਾ ਕੇ ਕੰਮ ਤੇ ਲਾ ਦਿਆਂਗੇ ਤੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਸਿੱਧੇ ਰਸਤੇ ਪਾ ਦਿਆਂਗੇ।